ਅੱਜ ਲੱਗਦਾ ਹੈ ਕਿ ਜਿਨ੍ਹਾਂ ਦੇ ਕੋਲੋਂ ਕਿਤੇ ਗਾਇਕੀ ਸੁਣਦੇ ਹੁੰਦੇ ਸੀਗੇ, ਆਨੰਦ ਮਾਣਦੇ ਸੀ ਉਹਨਾਂ ਦੀ ਗੋਦ ਦੇ ਵਿੱਚ ਬੈਠ ਕੇ, ਅੱਜ ਉਹ ਇਸ ਲਾਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ।
ਬਿਲਕੁਲ ਸਰ।
ਦੁੱਖ ਲੱਗ ਰਿਹਾ?
ਬਹੁਤ ਜ਼ਿਆਦਾ ਜੀ।
ਅੱਜ ਹਰ ਇੱਕ ਅੱਖ ਜਿਹੜੀ ਹੈ ਉਹ ਰੋ ਰਹੀ ਹੈ।
ਬਿਲਕੁਲ ਸਰ, ਸਾਡੇ ਤਾਂ ਜ਼ਿਆਦਾ ਸਕੇ ਸੀ ਜੀ ਉਹ, ਮੇਰੇ ਡੈਡੀ ਦੇ ਅਤੇ ਮੰਮੀ ਦੇ ਸਕੇ ਮਾਮਾ ਜੀ ਸੀ ਵੱਡੇ।
ਤੇ ਸੁਣਦੇ ਹੁੰਦੇ ਸੀਗੇ, ਕਿਤੇ ਟੀਵੀਆਂ ਚੈਨਲਾਂ ਤੇ ਲਾਉਣਾ ਤਾਂ ਪਤਾ ਲੱਗਣਾ ਕਿ ਅੱਜ ਉਸਤਾਦ ਜੀ ਜਿਹੜੇ ਨੇ ਉਹ ਬੋਲ ਰਹੇ ਨੇ। ਅਸੀਂ ਵੀ ਕਾਫੀ ਸਮਾਂ ਮਤਲਬ ਕਿ ਇਹਨਾਂ ਨੂੰ ਸੁਣਿਆ। ਉਸ ਤੋਂ ਬਾਅਦ ਸਮੇਂ ਦੇ ਨਾਲ ਉਹਨਾਂ ਦੇ ਬੇਟਾ ਜਿਹੜੇ ਨੇ, ਪੁੱਤਰ Master Saleem ਜੀ, ਉਹਨਾਂ ਦਾ ਵੀ ਸਮਾਂ ਰਿਹਾ। ਉਹ ਵੀ ਸਮੇਂ ਦੇ ਵਿੱਚ ਹੁਣ ਅੱਜ ਫਨਕਾਰ ਨੇ ਪੂਰੇ। ਲੱਗਦਾ ਹੈ ਕਿ ਜਿਨ੍ਹਾਂ ਦੀਆਂ ਗੋਦੀਆਂ ਦੇ ਵਿੱਚ ਖੇਡੇ, ਅੱਜ ਹੱਥਾਂ ਦੇ ਨਾਲ ਉਹਨਾਂ ਦਾ ਅੰਤਿਮ ਵਿਦਾਈ ਜਿਹੜੀ ਆ ਉਹ ਹੋ ਰਹੀ ਹੈ।
ਸਰ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸਾਡੇ ਹੱਥਾਂ 'ਚ ਹੀ ਉਹਨਾਂ ਦੀ ਜਾਨ ਗਈ। ਅਤੇ ਬਾਕੀ ਇਹ ਵੀ ਸਾਨੂੰ ਸ਼ੁਰੂਆਤ ਹੀ ਜਿੰਨੀ ਵੀ ਨਾ ਸੰਗੀਤ ਦੀ, ਜਿੱਦਾਂ ਰਿਦਮ ਦੀ, ਕੁਛ ਵੀ ਲਾ ਲਓ, ਉਹ ਸਾਰਾ ਕੁਛ ਇਹਨਾਂ ਨੇ ਕਰਾਇਆ ਜੀ। ਇਹਨਾਂ ਤੋਂ ਹੀ ਸਾਨੂੰ ਸਾਰੀ ਸ਼ਿਕਸ਼ਾ ਮਿਲੀ ਜੀ।
ਸਨੀ ਜੀ, ਕੀ ਗੱਲ ਹੋ ਗਈ ਸੀਗੀ ਆਪਣਾ ਜਿਹੜਾ ਦੇਹਾਂਤ ਹੋਇਆ?
ਸਰ, ਇੱਕਦਮ ਹੀ ਨਾ ਉਹ ਉਹਨਾਂ ਦਾ ਜਿੱਦਾਂ ਸਾਹ ਜਿਹੜੇ ਸੀ ਨਾ ਔਖੇ ਲੈਣ ਲੱਗ ਪਏ ਸੀ ਉਹ, ਅਤੇ ਉਸ ਤੋਂ ਬਾਅਦ ਅਸੀਂ ਹੋਸਪਿਟਲ ਚਲੇ ਗਏ ਉਹਨਾਂ ਨੂੰ ਲੈ ਕੇ, ਅਤੇ ਉੱਥੇ 15-20 ਮਿੰਟ ਉਹਨਾਂ ਦਾ ਟਰੀਟਮੈਂਟ ਚੱਲਦਾ ਰਿਹਾ, ਪਰ ਗੱਲ ਨਹੀਂ ਬਣੀ ਉਹ।
ਪਹਿਲਾਂ ਤੋਂ ਬਿਮਾਰ ਸੀਗੇ ਕਿ ਜਾਂ ਇੱਕਦਮ?
ਨਹੀਂ, ਪਹਿਲਾਂ ਤੋਂ ਹੀ ਸੀ ਜੀ ਬਿਮਾਰ। ਹਾਂਜੀ, ਰੋਟੀ ਖਾਣਾ ਖਾਣਾ ਵੀ ਛੱਡ ਗਿਆ ਸੀ ਉਹ ਜੀ।
ਕਿੰਨੇ ਸਮੇਂ ਤੋਂ?
ਤਕਰੀਬਨ ਮਹੀਨਾ ਕੁ ਹੋ ਗਿਆ ਜੀ। ਜੀ।
ਅੱਛਾ, ਮਤਲਬ ਕਿ ਖਾਣਾ ਖਾਣਾ ਜਿਹੜਾ ਉਹ ਛੱਡ ਗਏ ਸੀਗੇ ਤੇ ਮੰਜੇ ਦੇ ਉੱਤੇ ਸਨ।
ਜੀ, ਉਹਨਾਂ ਦੇ ਐਕਚੁਅਲ 'ਚ ਨਾ ਸੱਟ ਲੱਗ ਗਈ ਸੀ ਇੱਥੇ। ਹਾਂਜੀ, ਗਿਰ ਗਏ ਸੀ ਨਾ, ਪਸਲੀ 'ਤੇ ਸੱਟ ਲੱਗ ਗਈ ਅਤੇ ਉਹਦੇ ਨਾਲ ਉਹਨਾਂ ਕੋਲ ਖਾਣਾ ਵਗੈਰਾ ਕੁਛ ਨਹੀਂ ਖਾਧਾ ਗਿਆ ਜੀ।
ਜੀ ਬਿਲਕੁਲ, ਲੋਕ ਜਿਹੜੇ ਨੇ ਉਹ ਇਸ ਟਾਈਮ ਸਹਿਮ ਦੇ ਮਾਹੌਲ ਦੇ ਵਿੱਚ ਨੇ, ਕਿਉਂਕਿ ਜੇਕਰ ਗੱਲ ਕਰਦੇ ਹਾਂ ਕਿ ਉਸਤਾਦ ਜੀ ਉਹਨਾਂ ਦੇ ਪਾਸੋਂ ਜਿਹੜਾ ਸਿੱਖਿਆ ਜਿਹੜਾ ਉਹ ਤਾਂ ਇੱਕ ਗੱਲ ਸੀ ਵੱਖਰੀ, ਜਿਹੜਾ ਕਿ ਉਹਨਾਂ ਦੇ ਨਾਲ ਉਹਨਾਂ ਦੀ ਸੇਵਾ ਕਰਨ ਦਾ ਵੀ ਜਿਹੜਾ ਮੌਕਾ ਮਿਲਿਆ। ਤਾਂ ਹੋਰ ਵੀ ਲੋਕ ਜਿਹੜੇ ਮੌਜੂਦ ਨੇ, ਅੱਜ ਦੁੱਖ ਦੀ ਘੜੀ ਦੇ ਵਿੱਚ ਬੈਠੇ ਹੋ, ਲੱਗਦਾ ਹੈ ਕਿ ਇਹੀ ਜਿਹੜੇ ਉਸਤਾਦ ਜੀ ਸਨ ਉਹ ਕਦੇ ਸਾਨੂੰ ਆਵਾਜ਼ ਮਾਰ ਕੇ ਬੋਲਦੇ ਸਨ ਕਿ ਇੱਧਰ ਆਓ, ਜਾਂ ਕਈ ਵਾਰੀ ਦਬਕੇ ਦੇ ਵਿੱਚ ਹੀ ਬੋਲ ਜਾਣਾ, ਕਈ ਵਾਰੀ ਸਹਿਜ ਪਿਆਰ ਦੇ ਵਿੱਚ ਵੀ ਬੋਲ ਜਾਣਾ, ਤਾਂ ਪਤਾ ਲੱਗਦਾ ਸੀਗਾ ਕਿ ਕੋਈ ਉਸਤਾਦ ਨੇ ਆਵਾਜ਼ ਮਾਰੀ ਹੈ। ਅੱਜ ਹਰ ਇੱਕ ਅੱਖ ਉਹਨਾਂ ਨੂੰ ਯਾਦ ਕਰਕੇ ਰੋ ਰਹੀ।
ਕਰਦੀ ਉਹ ਤਾਂ ਰਹਿ ਹੀ ਉਸਤਾਦ ਜੀ ਹੈ ਜੀ, ਉਹਨਾਂ ਵਰਗਾ ਤਾਂ ਕੋਈ ਹੋ ਹੀ ਨਹੀਂ ਸਕਦਾ ਹੈਗਾ ਜੀ। ਜਿਨ੍ਹਾਂ ਨੇ ਇੰਨੇ ਇੰਨੇ ਹੰਸਰਾਜ ਭਾਈ ਨੂੰ ਬਣਾਇਆ, ਆਪਣੇ ਬੇਟਿਆਂ ਨੂੰ ਬਣਾਇਆ, ਉਹਨਾਂ ਦਾ ਦੇਣ ਹੀ ਦੇ, ਉਹ ਤਾਂ ਸਾਰੇ ਯਾਦ ਕਰਦੇ ਨੇ।
ਕਿਹੜੇ ਕਿਹੜੇ ਫਨਕਾਰ ਜਿਹੜੇ ਨੇ ਅੱਜ ਪੰਜਾਬੀ ਸਿੰਗਰ ਜਿਹੜੇ ਰਹੇ ਨੇ, ਇਹਨਾਂ ਦੇ ਪਾਸੋਂ ਜਿਹੜਾ ਸਿੱਖ ਕੇ ਗਏ ਨੇ?
ਹਾਂਜੀ।
ਕਿਹੜੇ ਕਿਹੜੇ ਸਿੰਗਰ ਜਿਹੜੇ ਸਨ ਇਹਨਾਂ ਦੇ ਕੋਲੋਂ ਸਿੱਖੇ ਨੇ ਅੱਜ ਤੇ ਅੱਜ ਖੜੇ ਹੋਏ ਨੇ ਪੈਰਾਂ ਤੇ?
ਪਹਿਲਾਂ ਮੇਨ ਹੰਸਰਾਜ ਸੀ ਜੀ, ਜਿਹੜਾ ਇਹਨਾਂ ਦਾ ਸ਼ਾਗਿਰਦ ਬਣਿਆ। ਫਿਰ ਹੰਸਰਾਜ ਦੇ ਕੋਲੋਂ ਫਿਰ ਸਲੀਮ ਨੇ ਸਿੱਖਿਆ ਜੀ। ਇਹਦੇ ਇਹਨਾਂ ਦੀ ਦੇਣ ਹੈ ਜੀ। ਬਾਕੀ ਤਾਂ ਉਹ ਤਾਂ ਸਾਰਿਆਂ ਲਈ ਸਾਂਝੇ ਸੀਗੇ ਜੀ, ਉਹਨੇ ਦੇਣ ਤਾਂ ਕੋਈ ਵੀ ਨਹੀਂ ਦੇ ਸਕਦਾ ਜੀ। ਉਹਦਾ ਸਦੀਵੀਂ ਵਿਛੋੜਾ ਦੇ ਕੇ ਗਏ ਸਾਨੂੰ।
ਉਹ ਤਾਂ ਸਾਨੂੰ ਯਾਦ ਇੱਦਾਂ ਆਉਂਦਾ ਅੱਖਾਂ ਮੂਹਰੇ ਹੁੰਦਾ, ਸਾਨੂੰ ਤਾਂ ਟੈਲੀਵਿਜ਼ਨ ਮੂਹਰੇ ਦਿਸੀ ਜਾਂਦਾ। ਕਿਹੜੇ ਟਾਈਮ ਵੇਲੇ ਗਾਉਂਦੇ ਹੁੰਦੇ ਸੀ ਜਦੋਂ ਦੂਰਦਰਸ਼ਨ ਚੱਲਦਾ ਹੁੰਦਾ ਸੀ।
ਅਸੀਂ ਵੀ ਟੀਵੀ ਦੇ ਵਿੱਚ ਦੇਖਣਾ ਤਾਂ ਉਸ ਟਾਈਮ 'ਤੇ ਪਤਾ ਲੱਗਣਾ ਕਿ ਇਹ Master Saleem ਜੀ ਦੇ ਪਿਤਾ ਜੀ ਨੇ।
ਹਾਂਜੀ,
ਤਾਂ ਕਾਫੀ ਸੁਣ ਕੇ ਮਜ਼ਾ ਆਉਂਦਾ ਹੁੰਦਾ ਸੀਗਾ, ਕਿਉਂਕਿ ਅੱਜ ਦਾ ਸਮਾਂ ਜਿਹੜਾ ਹੈ ਕੰਪਿਊਟਰ ਯੁੱਗ ਹੈ, ਅੱਜ ਦਾ ਮਿਊਜ਼ਿਕ ਉਹ ਮਿਊਜ਼ਿਕ ਨਹੀਂ ਰਹਿ ਗਏ। ਪਹਿਲਾਂ ਹੱਥਾਂ ਦੇ ਨਾਲ ਆਪ ਇੰਸਟਰੂਮੈਂਟ।
ਇਹ ਤਾਂ ਗਲੇ ਵਿੱਚ ਇਹਨਾਂ ਦਾ ਮਿਊਜ਼ਿਕ ਸੀ, ਹੁਣ ਤਾਂ ਕੰਪਿਊਟਰ ਨਾਲ ਬਣਾਉਂਦੇ ਹਾਂ ਆਪਾਂ, ਰਿਕਾਰਡਿੰਗ ਕਰਦੇ, ਅੱਧੀ ਚੀਜ਼ਾਂ ਕੰਪਿਊਟਰ ਨਾਲ ਬਣਦੀਆਂ। ਇਹਨਾਂ ਕੋਲ ਤਾਂ ਜਿੱਦਾਂ ਦੀ ਸੀ ਉੱਦਾਂ ਸੁਣ ਲਓ, ਚਾਹੇ ਟੈਲੀਵਿਜ਼ਨ ਸੁਣ ਲਓ, ਸੇਮ ਕਾਪੀ ਹੁੰਦੀ। ਇਹਦਾ ਫਰਕ ਹੀ ਨਹੀਂ ਕੋਈ, ਗਲੇ 'ਚ ਜਾਨ ਸੀ।
ਗਾਇਕ ਹਮੇਸ਼ਾ ਜਿਹੜਾ ਅਮਰ ਰਹਿੰਦਾ, ਉਹ ਮਰਦਾ ਨਹੀਂ ਕਦੇ।
ਮਰਦਾ ਨਹੀਂ ਹੈਗਾ, ਉਹਦਾ ਯਾਦ ਛੱਡ ਜਾਂਦਾ ਆਪਣੀ, ਉਹਨੂੰ ਹਰ ਵੇਲੇ ਲੋਕੀ ਯਾਦ ਕਰਦੇ।
ਅੱਜ ਯਾਦਾਂ ਛੱਡ ਕੇ।
ਅੱਜ ਯਾਦਾਂ ਛੱਡ ਗਏ, ਅੱਜ ਤਾਂ ਸਮਝ ਲਓ ਵੀ ਮਤਲਬ ਧੱਕਾ ਲੱਗਾ ਏ, ਸਾਡੇ ਕੋਲ ਰੂਹ ਨਿਕਲ ਕੇ ਚਲੀ ਗਈ।
ਅੰਤਿਮ ਵਿਦਾਈ ਜਿਹੜੀ ਹੈ, ਅੰਤਿਮ ਸੰਸਕਾਰ ਜਿਹੜਾ ਹੈ, ਕਿੰਨੇ ਕੁ ਵਜੇ ਦੇ ਕਰੀਬ ਜਿਹੜਾ ਕੀਤਾ ਜਾਏਗਾ?
ਇਹ ਫਿਰ ਕੱਲ੍ਹ ਦਾ ਕਹਿੰਦੇ ਆ ਨਾ, ਕੱਲ੍ਹ ਨੂੰ ਕਰੂਗੇ, ਬਾਕੀ ਹੁਣ ਦੱਸੂਗੇ ਹੁਣ।